ਇਨ੍ਹੀਂ ਦਿਨੀਂ ਫਰੀਦਕੋਟ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਨੇ, ਲਗਾਤਾਰ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਬੀਤੀ ਕੱਲ ਫਰੀਦਕੋਟ ਦੇ ਜਤਿੰਦਰ ਚੌਂਕ ਦੇ ਇੱਕ ਕਰਿਆਨੇ ਦੀ ਦੁਕਾਨ ਦੇ ਵਿੱਚ ਦੋ ਚੋਰ ਆਏ ਅਤੇ ਉਹਨਾਂ ਵੱਲੋਂ ਉਹਨਾਂ ਵੱਲੋਂ ਦੁਕਾਨ ਦੇ ਵਿੱਚੋਂ ਚਾਲੀ ਹਜ਼ਾਰ ਦੇ ਕਰੀਬ ਨਕਦੀ ਦੀ ਚੋਰੀ ਕੀਤੀ ਗਈ।
ਲੋਹੇ ਦੇ ਆ ਕੋਈ ਸੰਦ ਪਏ ਸੀਗੇ ਚਾਰ।
ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਜਗੇਸ਼ ਕੁਮਾਰ ਦੁਕਾਨ ਦੇ ਓਨਰ ਹਨ, ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹ ਸ਼ਾਮ ਸਮੇਂ ਦੁਕਾਨ ਤੋਂ ਜਦੋਂ ਘਰ ਗਏ ਸਨ ਤਾਂ ਦੁਕਾਨ ਦੇ ਬਾਹਰ ਦੋ ਮੋਟਰਸਾਈਕਲ ਤੇ ਸਵਾਰ ਨੌਜਵਾਨ ਆਉਂਦੇ ਹਨ ਅਤੇ ਉਹਨਾਂ ਵੱਲੋਂ ਪਹਿਲਾਂ ਦੁਕਾਨ ਦੇ ਬਾਹਰ ਗੇਟ ਲਗਾਇਆ ਉਸ ਨੂੰ ਕਿਸੇ ਚੀਜ਼ ਨਾਲ ਭੰਨਿਆ ਗਿਆ ਅਤੇ ਬਾਅਦ ਦੇ ਵਿੱਚ ਆ ਕੇ ਅੰਦਰੋਂ ਪੈਸੇ ਚੋਰੀ ਕੀਤੇ ਗਏ ਨੇ। ਉਹਨਾਂ ਵੱਲੋਂ ਇਸ ਸਬੰਧ ਦੇ ਵਿੱਚ ਦਰਖਾਸਤ ਫਰੀਦਕੋਟ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਸਾਰੀ ਮੌਕੇ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਵੀ ਹੋਈ ਹੈ। ਦੂਜੇ ਪਾਸੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਫਰੀਦਕੋਟ ਪੁਲਿਸ ਵੱਲੋਂ ਵੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜਲਦ ਹੀ ਚੋਰਾਂ ਨੂੰ ਫੜਨ ਦਾ ਭਰੋਸਾ ਦਿੱਤਾ ਗਿਆ ਹੈ। ਤੁਸੀਂ ਦੇਖੋ ਇਹ ਮੌਕੇ ਦੀਆਂ ਤਸਵੀਰਾਂ, ਕਿਵੇਂ ਚੋਰ ਆਉਂਦੇ ਹਨ ਅਤੇ ਉਹਨਾਂ ਵੱਲੋਂ ਦੁਕਾਨ ਦੇ ਬਾਹਰ ਲੱਗੇ ਹੋਏ ਗੇਟ ਦਾ ਲੌਕ ਕਿਵੇਂ ਤੋੜਿਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਕਿਵੇਂ ਚੋਰੀ ਕੀਤੀ ਜਾਂਦੀ ਹੈ ਅਤੇ ਕੀ ਕਿਹਾ ਹੋਰ ਇਸ ਬਾਰੇ ਦੁਕਾਨ ਦੇ ਮਾਲਕ ਜਗੇਸ਼ ਕੁਮਾਰ ਨੇ।
ਮੈਂ ਜੀ ਕੱਲ੍ਹ ਚਾਰ ਵੱਜ ਕੇ ਵੀਹ ਮਿੰਟ 'ਤੇ ਘਰੋਂ ਗਿਆ ਜੀ ਅਤੇ ਚਾਰ ਵੱਜ ਕੇ ਵੀਹ ਮਿੰਟ 'ਤੇ ਜਦੋਂ ਮੈਂ ਘਰੇ ਗਿਆ, ਕੰਮ ਗਿਆ ਥੋੜ੍ਹਾ ਜਿਹਾ, ਤਾਂ ਮੈਨੂੰ ਚਾਰ ਵੱਜ ਕੇ ਛਿਆਲੀ ਮਿੰਟ 'ਤੇ ਘਰੋਂ ਫੋਨ ਆ ਗਿਆ ਵੀ ਆਹ ਕਹਾਣੀ ਪੈ ਗਈ, ਚੋਰੀ ਹੋ ਗਈ ਸਾਰੀ ਬਸ।
ਕਿਸ ਤਰ੍ਹਾਂ ਆਏ ਸੀ, ਕਿੰਨੇ ਜਣੇ ਸੀ?
ਦੋ ਜਣੇ ਸੀਗੇ ਜੀ ਅਤੇ ਆ ਕੇ ਪਹਿਲਾਂ ਤਾਂ ਬੂਹਾ ਕਾਫੀ ਟਾਈਮ ਤੋੜੀ ਗਏ, ਨਹੀਂ ਗੱਲ ਬਣੀ। ਫਿਰ ਉਹਨਾਂ ਕੋਲ ਸੰਦ ਪਏ ਹੈਗੇ ਸੀ, ਉਹਦੇ ਨਾਲ ਕਰਕੇ ਅਤੇ ਬਾਅਦ 'ਚ ਖੋਲ੍ਹ ਕੇ ਅੰਦਰ ਆ ਗਏ।
ਕਿੰਨੇ ਪੈਸੇ ਸੀ?
ਪੈਸੇ ਹੈਗੇ ਸੀ ਚਾਲੀ ਬਿਆਲੀ ਹਜ਼ਾਰ ਰੁਪਏ, ਕਿਸੇ ਦਾ ਪਿਆ ਸੀ, ਉਹ ਦੇਣੀ ਸੀ ਕਿਸ਼ਤ ਥੋੜ੍ਹੀ ਜਿਹੀ।
ਤੇ ਘਰ ਕੌਣ, ਦੁਕਾਨ ਤੇ ਕੌਣ ਸੀ?
ਦੁਕਾਨ 'ਤੇ ਕੋਈ ਨਹੀਂ ਸੀ, ਮੈਂ ਸਿਰਫ ਬੂਹਾ ਲਾ ਕੇ ਗਿਆ ਹੀ ਸੀਗਾ।
ਤੇ
ਅੰਦਰ ਮਦਰ ਸੀਗੇ ਜੀ, ਮਦਰ ਸੁੱਤੇ ਪਏ ਸੀ, ਠੀਕ ਨਹੀਂ ਸੀਗੇ ਜੀ ਉਹ। ਉਹਨਾਂ ਨੇ ਜਦੋਂ ਖੜਕਾ ਸੁਣਿਆ ਅਤੇ ਨਾਲ ਦੀ ਨਾਲ ਦਰਵਾਜ਼ਾ ਖੋਲ੍ਹ ਕੇ ਅੰਦਰ ਆਏ, ਉਹਨਾਂ ਨੇ ਵੇਖਿਆ ਅਤੇ ਬਾਅਦ ਵਿੱਚ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਅਤੇ ਦਬਾ ਦਬ ਭੱਜ ਗਏ। ਕੋਈ ਉਹਨਾਂ ਦੇ ਹੱਥ ਹੈਗੇ ਸੀਗੇ, ਲੋਹੇ ਦਾ ਸਮਾਨ ਵੀ ਹੈਗਾ ਸੀਗਾ। ਸ਼ੁਕਰ ਕਰੋ ਹਜੇ ਉਹ ਨਹੀਂ ਮੰਮੀ ਦੇ ਮਾਰ ਕੇ ਗਏ।
ਪੁਲਿਸ ਨੂੰ ਕਾਰਵਾਈ?
ਹਾਂ, ਪੁਲਿਸ ਤੋਂ ਕਾਰਵਾਈ ਦੀ ਮੰਗ ਕਰਦੇ, ਇਨਸਾਫ ਚਾਹੁੰਦੇ ਹਾਂ ਜੀ, ਬਸ ਸਾਨੂੰ ਇਨਸਾਫ ਦੇਵੇ ਪੁਲਿਸ ਜੀ।
ਇੱਕ ਸਾਡੇ ਹਿੰਦ ਕਰਿਆਨਾ ਸਟੋਰ ਹੈ ਜਤਿੰਦਰ ਚੌਂਕ 'ਚ, ਅ, ਉਹਦੇ ਵਿੱਚ ਕੱਲ੍ਹ ਕੋਈ ਅ, ਕੋਈ ਸਾਢੇ ਕੁ ਚਾਰ ਅ, ਪੰਜ ਵਜੇ ਦਾ ਟਾਈਮ ਹੋਏਗਾ, ਦੋ ਮੋਟਰਸਾਈਕਲ ਬਾਈਕ ਤੇ ਅ, ਲੜਕੇ ਆਉਂਦੇ ਨੇ, ਚੋਰ ਜਿਹੜੇ ਆਉਂਦੇ ਨੇ। ਉਹ ਇਹ ਜਿਹੜਾ ਹਿੰਦ ਕਰਿਆਨਾ ਸਟੋਰ ਹੈ, ਇਹ ਘਰ ਦੇ ਵਿੱਚ ਹੀ ਪਿੱਛੇ ਘਰ ਹੈ ਤੇ ਅਗਲੇ ਪਾਸੇ ਇਹਨਾਂ ਦੀ ਸ਼ੌਪ ਹੈ ਤੇ ਉਹ ਉਹਨਾਂ ਪਿੱਛੇ ਧਿਆਨ ਰੱਖਿਆ ਹੁੰਦਾ, ਜਦੋਂ ਵੀ ਇਹਨਾਂ ਦਾ ਜਿਹੜਾ ਓਨਰ ਆਉਂਦਾ ਦੁਕਾਨ ਵਾਲਾ, ਜਦੋਂ ਬਾਹਰ ਜਾਂਦਾ ਹੈ ਤੇ ਉਹ ਇਸ ਦੌਰਾਨ ਆਪਦੀ ਤਾਕ 'ਚ ਰਹਿੰਦੇ ਨੇ ਤੇ ਉਹ ਅੰਦਰ ਚਲੇ ਜਾਂਦੇ ਨੇ। ਅੰਦਰ ਜਾ ਕੇ ਜਦੋਂ ਉਹ ਉਹ ਦੇਖਦੇ ਨੇ ਅੰਦਰ ਕੋਈ ਨਹੀਂ ਦੁਕਾਨ 'ਚ, ਤੇ ਉਹ ਉਸ ਗੱਲੇ ਨੂੰ ਖਿੱਚਦੇ ਨੇ ਤੇ ਗੱਲੇ ਜਿੰਨੀ ਪੇਮੈਂਟ ਆਉਂਦੀ, ਜੇ ਘਰ ਵਾਲਿਆਂ ਦੇ ਦੱਸਣ ਮੁਤਾਬਕ ਪੱਚੀ ਤੀਹ ਹਜ਼ਾਰ ਰੁਪਈਆ ਹੈ, ਤੇ ਉਹ ਲੈ ਕੇ ਫਰਾਰ ਹੋ ਜਾਂਦੇ ਤੇ ਉਸੇ ਟਾਈਮ ਹੀ ਘਰ ਵਾਲਿਆਂ ਨੂੰ ਪਤਾ ਲੱਗ ਜਾਂਦਾ ਹੈ। ਤੇ ਜਿਸ ਤੇ ਅਸੀਂ ਇਹਨਾਂ ਤੋਂ ਦਰਖਾਸਤ ਲੈ ਲਈ, ਜਿਹਦੀ, ਅ, ਕਾਰਵਾਈ ਕਰ ਰਹੇ ਹਾਂ ਤੇ ਜਲਦੀ ਬਹੁਤ ਬਹੁਤ ਜਲਦੀ ਇਹਨਾਂ ਪਕੜਾਂ, ਕਿਉਂਕਿ ਸਾਡੇ ਕੋਲ ਇਹਨਾਂ ਦੀ ਫੁਟੇਜ ਬਹੁਤ ਕਲੀਅਰ, ਅਸੀਂ ਅ, ਜਲਦੀ ਇਹਨਾਂ ਤੇ ਪਹੁੰਚ ਕਰ ਜਾਂਗੇ।